Mohali ਦੇ ਵਿੱਚ ਕੂੜੇ ਦੀ ਸਮੱਸਿਆ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ। ਇਸੀ ਕੜੀ ਦੇ ਤਹਿਤ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਬਲੌਂਗੀ ਵਿਖੇ ਦੀਆਂ, ਜਿੱਥੇ ਪੁਲਿਸ ਸਟੇਸ਼ਨ ਦੇ ਸਾਹਮਣੇ ਸਬਜ਼ੀ ਮੰਡੀ ਦੇ ਨਾਲ ਕੂੜੇ ਦਾ ਢੇਰ ਦੇ ਕਾਰਨ ਲੋਕ ਬਹੁਤ ਨੇ ਪਰੇਸ਼ਾਨ। ਇਸ ਸਮੱਸਿਆ ਦੇ ਹੱਲ ਨੂੰ ਲੈ ਕੇ ਖਾਸ ਗੱਲਬਾਤ ਕੀਤੀ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਅਤੇ ਸਾਬਕਾ ਸਰਪੰਚ ਮੱਖਣ ਸਿੰਘ ਨਾਲ। ਕੀ ਹੈ ਉਹਨਾਂ ਦਾ ਕਹਿਣਾ, ਕਿੱਦਾਂ ਹੋ ਸਕੇਗਾ ਇਹਦਾ ਹੱਲ, ਵੇਖਦੇ ਹਾਂ ਪੂਰੀ ਰਿਪੋਰਟ।
Makhan Singh, ਸਾਬਕਾ ਸਰਪੰਚ ਪਿੰਡ ਬਲੌਂਗੀ ਕਲੋਨੀ ਤੋਂ, ਔਰ ਅ, ਮੌਜੂਦਾ ਇਸ ਟਾਈਮ ਮੇਰੀ ਵਾਈਫ ਹੈ ਜੋ ਸਰਪੰਚ ਬਲੌਂਗੀ ਕਲੋਨੀ ਤੋਂ ਹੈ। ਤੇ ਬਾਕੀ
ਇੱਥੇ ਸਰ ਕੀ ਪ੍ਰੋਬਲਮ ਕੀ ਆ ਰਹੀ ਹੈ? ਦੇਖਿਆ ਜਿਸ ਤਰ੍ਹਾਂ ਸਬਜ਼ੀ ਮੰਡੀ ਦੇ ਵਿੱਚ ਕੀ ਕੀ ਪ੍ਰੋਬਲਮਸ ਨੇ ਇੱਥੇ ਇਸ ਵੇਲੇ?
ਪ੍ਰੋਬਲਮਾਂ ਤਾਂ ਸਰ ਇਸ ਤਰ੍ਹਾਂ ਵੀ ਅਹ, ਜਿੰਨੀਆਂ ਵੀ ਹੈਗੀਆਂ, ਇਸ ਤਰ੍ਹਾਂ ਦਾ ਕੁਝ ਨਹੀਂ ਹੈ ਵੀ ਕੋਈ ਪ੍ਰੋਬਲਮ ਹੈਗੀ। ਪ੍ਰੋਬਲਮ ਜਿਹੜੀ ਹੈਗੀ ਆ, ਉਹ ਉਹਦਾ ਹੱਲ ਆਪਾਂ ਲੱਗੇ ਹੋਏ ਆ, ਪੂਰੀ ਪੰਚਾਇਤ ਲੱਗੀ ਹੋਈ ਆ। ਸਰਦਾਰ ਐਮਐਲਏ ਸਾਹਿਬ ਦੇ ਵੱਲੋਂ ਸਾਨੂੰ ਪੂਰੀ ਸਪੋਰਟ ਹੈਗੀ ਆ ਤੇ ਜੋ ਵੀ ਹੁੰਦਾ ਉਹਦਾ ਹੱਲ ਕਰ ਰਹੇ ਆ ਪ੍ਰੋਪਰ ਉਹਦਾ।
ਕੀ ਹੈ ਕਿ ਬੇਸਿਕ ਪ੍ਰੋਬਲਮ ਇੱਥੇ? ਕੂੜੇ ਦੀ ਜ਼ਿਆਦਾ ਪ੍ਰੋਬਲਮ ਹੈਗੀ ਇੱਥੇ?
ਕੂੜੇ ਦੀ ਪ੍ਰੋਬਲਮ ਬਹੁਤ ਜ਼ਿਆਦਾ ਸੀਗੀ, ਪ੍ਰੋਬਲਮ ਸੀਗੀ, ਲੇਕਿਨ ਜਿਹੜਾ ਉਹ ਕੂੜਾ ਸੀਗਾ ਆਪਣਾ ਇੱਥੇ ਅਹ, ਅਹ, ਬਲੌਂਗੀ ਪੁਲ ਦੇ ਉੱਪਰ ਹੀ ਗਿਰ ਰਿਹਾ ਸੀਗਾ।
ਹੂੰ।
ਲੇਕਿਨ ਸਾਡੇ ਐਮਐਲਏ ਸਰਦਾਰ ਕੁਲਵੰਤ ਸਿੰਘ ਦੇ ਯਤਨਾਂ ਸਦਕਾ ਜਿਹੜਾ ਸਾਡਾ ਅੱਜ ਕੂੜਾ ਹੈਗਾ ਸਤਵੰਜਾ ਦੇ ਡੰਪ 'ਤੇ ਗਿਰਨਾ ਸ਼ੁਰੂ ਹੋਇਆ ਹੋਇਆ ਹੈ। ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ।
ਤੇ ਕਿਸ ਤਰ੍ਹਾਂ ਲੋਕ ਹਲੇ ਵੀ ਪਰੇਸ਼ਾਨ ਨੇ ਕਿ ਹਲੇ ਵੀ ਕਾਫੀ ਜਿੱਦਾਂ ਪਾਣੀ ਇਕੱਠਾ ਹੋਇਆ ਪਿਆ ਟੋਬੇ ਦਾ ਤੇ ਕੂੜਾ ਹੈਗਾ, ਤੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਉਹ ਕਿੱਦਾਂ ਸੈਟੀਸਫਾਈ ਹੋਣ ਇਸ ਚੀਜ਼?
ਇਸ ਤਰ੍ਹਾਂ ਹੀ ਜਿਵੇਂ ਹੁਣ ਬਰਸਾਤਾਂ ਦਾ ਮੌਸਮ ਚੱਲ ਰਿਹਾ ਹੈਗਾ ਤੇ ਬਰਸਾਤ ਦਾ ਕਈ ਜਗ੍ਹਾ ਕਿਤੇ ਪਾਣੀ ਰੁਕ ਜਾਂਦਾ ਹੈਗਾ, ਤੇ ਆਪਣੇ ਵੱਲੋਂ ਅਸੀਂ ਪੂਰੀ ਕੋਸ਼ਿਸ਼ ਕਰਦੇ ਹੁੰਦੇ ਆ ਵੀ ਚਲੋ ਉਹਦੀ ਸਾਫ਼ ਸਫਾਈ ਇਹਦਾ। ਤੇ ਕਈ ਵਾਰੀ ਲੋਕ ਮਤਲਬ ਅਹ, ਜਾਂਦੇ ਜਾਂਦੇ ਕਈ ਕੂੜਾ ਗੇਰ ਵੀ ਜਾਂਦੇ ਆ, ਅਸੀਂ ਉਹਨਾਂ ਨੂੰ ਅਵੇਅਰ ਵੀ ਕਰ- ਕਰਦੇ ਹੈਗੇ, ਪੂਰੀ ਪੰਚਾਇਤ ਜਿਹੜੀ ਹੈਗੀ ਆ ਉਹ ਕਰਦੀ ਹੈਗੀ ਆ। ਸਾਡੇ ਸਰਪੰਚ ਸਾਹਿਬ ਆ ਜਸਵਿੰਦਰ ਕੌਰ ਜੀ, ਇਹਨਾਂ ਵੱਲੋਂ ਵੀ ਪੂਰਾ ਅਵੇਅਰ ਕੀਤਾ ਜਾਂਦਾ ਤੇ ਬਾਕੀ ਕਾਫੀ ਹੱਦ ਤੱਕ ਜਿਹੜਾ ਹੈਗਾ ਠੀਕ ਹੈਗਾ ਸਾਡਾ।
ਤੇ ਕਿਆ ਤੁਸੀਂ ਮੰਨਦੇ ਹੋ ਇਸ ਵੇਲੇ ਸਰਕਾਰ ਨੂੰ ਸਾਢੇ ਤਿੰਨ ਸਾਲ ਦੇ ਕਰੀਬ ਸਮਾਂ ਹੋ ਗਿਆ, ਕਿਆ ਕੰਮ ਕਰ ਰਹੀ ਹੈ ਸਰਕਾਰ ਇਸ ਵੇਲੇ?
ਬਿਲਕੁਲ ਸਰ, ਹੁਣ ਜਿਵੇਂ ਕੱਲ ਇੱਕ ਖਬਰ ਲੱਗੀ ਸੀਗੀ ਅਹ, ਜਿਹਦੇ ਵਿੱਚ ਕਿ ਕਿ ਮੇਰੀ ਸਟੇਟਮੈਂਟ ਦਿੱਤੀ ਗਈ ਸੀ ਮੇਰੇ ਵੀ ਹਾਂ ਵੀ ਇਹਨਾਂ ਵੱਲੋਂ ਵੀ ਸਰਕਾਰ ਤੇ ਤਿੰਨ ਸਾਲ ਹੋ ਗਏ, ਸਾਢੇ ਤਿੰਨ ਸਾਲ ਕੋਈ ਕੰਮ ਨਹੀਂ ਕਰ ਰਹੀ ਹੈਗੀ ਤੇ ਕੋਈ ਉਰੇ ਬਲੌਂਗੀ ਦਾ ਬੁਰਾ ਹਾਲ ਹੈਗਾ। ਇਸ ਤਰ੍ਹਾਂ ਦਾ ਕੋਈ ਗੱਲਬਾਤ ਨਹੀਂ, ਅਸੀਂ ਉਸ ਖਬਰ ਦਾ ਖੰਡਨ ਕਰਦੇ ਹਾਂ। ਜਦ ਕਿ ਸਾਡੀ ਸਰਕਾਰ ਮਤਲਬ ਪੁਰਜੋਰ ਨਾਲ ਸਾਡੀ ਬਲੌਂਗੀ, ਖਾਸ ਕਰਕੇ ਬਲੌਂਗੀ ਕਲੋਨੀ ਦਾ, ਬਲੌਂਗੀ ਦਾ, ਜੋ ਅਸੀਂ ਆਪਣੇ ਹਲਕੇ ਦੀ ਗੱਲ ਕਰ ਰਹੇ ਹਾਂ ਵੀ ਪੂਰਾ ਸਾਡਾ ਉਹਨਾਂ ਦਾ ਧਿਆਨ ਦਿੱਤਾ ਜਾ ਰਿਹਾ। ਉਹਨਾਂ ਵੱਲੋਂ ਹੁਣ ਤੱਕ ਸਾਡੇ ਚਾਰ ਜਿਹੜੇ ਹੈਗੇ ਆ ਟਿਊਬਵੈੱਲ ਪਿੰਡ 'ਚ ਲਵਾ ਦਿੱਤੇ ਆ, ਜਿਨ੍ਹਾਂ ਦੀ ਸਾਨੂੰ ਬਹੁਤ ਜ਼ਿਆਦਾ ਲੋੜ ਸੀਗੀ। ਸਾਡੇ ਉਰੇ ਗਰਮੀਆਂ 'ਚ ਪਾਣੀ ਦਾ ਬਹੁਤ ਬੁਰਾ ਹਾਲ ਹੁੰਦਾ ਸੀਗਾ। ਉਹਨਾਂ ਦੀ ਸਰਦਾਰ ਕੁਲਵੰਤ ਸਿੰਘ ਜੀ, ਉਹਨਾਂ ਦੇ ਬਦੌਲਤ ਸਦਕਾ ਸਾਡੇ ਜਿਹੜੇ ਚਾਰ ਟਿਊਬਵੈੱਲ ਉਹ ਲੱਗ ਚੁੱਕੇ ਨੇ ਔਰ ਪੰਜ ਜਿਹੜੇ ਟਰਾਂਸਫਾਰਮ ਆ, ਜਿੱਥੇ ਸਾਨੂੰ ਬਿਜਲੀ ਦੀ ਵੀ ਬਹੁਤ ਜ਼ਿਆਦਾ ਸਮੱਸਿਆ ਆਉਂਦੀ ਸੀਗੀ। ਹਰ ਤੀਸਰੇ ਦਿਨ ਸਾਡੀ ਕੇਬਲਾਂ ਸੜ ਜਾਂਦੀਆਂ ਸੀ, ਕੋਈ ਟਰਾਂਸਫਾਰਮ ਸੜ ਜਾਂਦੀ ਸੀ ਲੋਡ ਜ਼ਿਆਦਾ ਹੋਣ ਕਰਕੇ। ਸਾਡੇ ਉਹਨਾਂ ਨੇ ਪੰਜ ਜਿਹੜੇ ਟਰਾਂਸਫਾਰਮ ਉਹ ਵੀ ਲਵਾ ਦਿੱਤੇ ਹਨ ਔਰ ਸਾਡੀਆਂ ਗਲੀਆਂ ਜਿਹੜੀਆਂ ਅੱਜ ਤੱਕ ਕੋਈ ਕਿਸੇ ਨੇ ਕੀਤੀਆਂ ਨਹੀਂ ਸੀਗੀਆਂ, ਔਰ ਗਲੀਆਂ ਵੀ ਸਾਡੀਆਂ ਲਗਭਗ ਜਿਹੜੀਆਂ ਹੈਗੀਆਂ ਉਹ ਵੀ ਮੁਕੰਮਲ ਕਰਾ ਕੇ ਪੂਰੀਆਂ ਕੀਤੀਆਂ ਹੋਈਆਂ।
ਤੇ ਸਰ, ਜਦੋਂ ਕੂੜੇ ਦੀ ਗੱਲ ਆਉਂਦੀ, ਸਾਰੇ ਮੋਹਾਲੀ ਦੇ ਵਿੱਚ ਦਿੱਕਤ ਚੱਲ ਰਹੀ ਹੈ, ਕਿਆ ਲੋਕਾਂ ਨੂੰ ਵੀ ਚਾਹੀਦਾ ਹੈਗਾ ਕਿ ਪ੍ਰੋਪਰ ਜਗ੍ਹਾ ਇੱਕ ਬਣਾਈ ਜਾਵੇ, ਜਿੱਥੇ ਬਣਾਈ ਗਈ ਉੱਥੇ ਹੀ ਸਿੱਟਣਗੇ ਲੋਕ ਵੀ, ਤੇ ਜਿੱਦਾਂ ਛੁੱਟੀਆਂ ਦੇ ਹੁੰਦਾ ਜਿੱਥੇ ਮਰਜ਼ੀ ਸਿੱਟ ਦਿੰਦੇ, ਉੱਥੇ ਵੀ ਕੂੜਾ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ। ਤੁਸੀਂ ਮੰਨਦੇ ਕਿ ਲੋਕ ਵੀ ਇਸ ਵਿੱਚ ਜ਼ਿੰਮੇਵਾਰ ਨੇ ਕਾਫੀ ਹੱਦ ਤੱਕ?
ਬਿਲਕੁਲ ਸਰ, ਇਹ ਤਾਂ ਜਦੋਂ ਤੱਕ ਅਸੀਂ ਖੁਦ ਅਵੇਅਰ ਨਹੀਂ ਹੋਵਾਂਗੇ, ਅਸੀਂ ਖੁਦ ਅਵੇਅਰ ਨਹੀਂ ਹੋਵਾਂਗੇ, ਉਦੋਂ ਤੱਕ ਕਿਸੇ ਵੀ ਸਮੱਸਿਆ ਦਾ ਅਸੀਂ ਹੱਲ ਨਹੀਂ ਕਰ ਸਕਦੇ। ਪੰਚਾਇਤ ਵੀ, ਸਰਕਾਰ ਵੀ ਆਪਣੇ ਮਤਲਬ ਵੱਲੋਂ ਪੂਰਾ ਜ਼ੋਰ ਲਾ ਰਹੀ ਹੈ। ਹੁਣ ਸ਼ਾਹੀ ਮਾਜਰੇ ਵਾਲਾ ਡੰਪ ਸੀਗਾ, ਉੱਥੇ ਉਹ ਹੋ ਗਿਆ ਸੀ ਬੰਦ, ਤਾਲਾ ਲਾਤਾ ਸੀ, ਲੇਕਿਨ ਸਰਦਾਰ ਐਮਐਲਏ ਆਪਣੇ ਜਿਹੜੇ ਆਪਣੇ ਕੁਲਵੰਤ ਸਿੰਘ ਜੀ, ਉਹਨਾਂ ਨੇ ਆ ਕੇ ਤਾਲਾ ਖੁਲਵਾਇਆ, ਜਿਹੜੀ ਸਾਡੀ ਸਮੱਸਿਆ ਦਾ ਹੱਲ ਕੀਤਾ। ਤੇ ਕੁਝ ਮਤਲਬ ਲੋਕਾਂ ਨੂੰ ਵੀ ਥੋੜਾ ਜਿਹਾ ਆਪਣੇ ਆਪ ਨੂੰ ਅਵੇਅਰ ਹੋਣਾ ਚਾਹੀਦਾ ਹੈਗਾ, ਕਿਉਂ ਜਦ ਕਿ ਉਹਦੇ ਕੂੜਾ ਕਰ ਮਤਲਬ ਆਪਣੇ ਜਿਹੜੇ ਕੂੜਾ ਚੱਕਣ ਵਾਲੇ ਲੱਗੇ ਹੋਏ ਨੇ, ਘੱਟੋ ਘੱਟ ਵੀ ਤੀਹ ਬੰਦੇ ਆ ਜਿਹੜੇ ਉਹਦੇ ਰੇਹੜੀਆਂ 'ਚੋਂ ਇਕੱਠਾ ਕੂੜਾ ਕਰਦੇ ਨੇ, ਤੇ ਸਾਨੂੰ ਉਹਨਾਂ ਨਾਲ ਸਹਿਯੋਗ ਕਰਕੇ ਜਿਹੜਾ ਕੂੜਾ ਸਾਨੂੰ ਉਹਨਾਂ ਨੂੰ ਦੇਣਾ ਚਾਹੀਦਾ ਤਾਂ ਕਿ ਜਿਹੜਾ ਸਾਡਾ ਕੂੜਾ ਪ੍ਰੋਪਰ ਆਪਣਾ ਡੰਪ ਤੇ ਜਾ ਸਕੇ।
ਤੇ ਸਰ, ਇੱਕ ਇੱਥੇ ਜਦੋਂ ਸਬਜ਼ੀ ਮੰਡੀ ਲੱਗਦੀ ਹੈ, ਰੇਹੜੀ ਵਾਲੇ ਨੂੰ ਅਵੇਅਰ ਕੀਤਾ ਜਾਂਦਾ ਕਿ ਕਿਉਂਕਿ ਉਹ ਵੀ ਕਈ ਵਾਰ ਕਰਦੇ ਵੇਸਟ ਸਮਾਨ ਉੱਤੇ ਸਿੱਟ ਜਾਂਦੇ ਨੇ, ਰਾਤ ਨੂੰ ਵਾਈਂਡ ਅਪ ਕਰ ਜਾਂਦੇ ਨੇ।
ਬਿਲਕੁਲ ਸਰ, ਇਹ ਵੀ ਜਿਹੜੇ ਰੇਹੜੀ ਔਰ ਮਾਰਕੀਟ ਲਾਉਂਦੇ ਹੈਗੇ ਆਪਣਾ ਸਬਜ਼ੀ ਮੰਡੀ ਦੇ, ਇਹ ਕਈ ਵਾਰੀ ਇਹ ਕਰ ਜਾਂਦੇ ਆ, ਲੇਕਿਨ ਪੰਚਾਇਤ ਜਿਹੜੀ ਹੈ, ਪੰਚਾਇਤ ਆਪਣੇ ਵੱਲੋਂ ਜਾਂ ਮੰਡੀ ਕਮੇਟੀ ਆਪਣੇ ਵੱਲੋਂ ਉਹ ਵੀ ਮਤਲਬ ਉਹਨਾਂ ਨੂੰ ਅਵੇਅਰ ਕਰਦੇ ਰਹਿੰਦੇ ਆ ਹਰ ਟਾਈਮ ਵੀ ਇਹ ਕੂੜਾ ਜਿਹੜਾ ਉਰੇ ਨਾ ਸਿੱਟਿਆ ਜਾਵੇ ਤੇ ਆਪਣਾ ਜਿਹੜਾ ਸਾਫ ਸਫਾਈ ਉਰੇ ਰੱਖੋ।
ਸਰ, ਤੁਸੀਂ ਆਮ ਆਦਮੀ ਪਾਰਟੀ ਪਾਰਟੀ ਦੇ ਨੁਮਾਇੰਦੇ ਹੈਗੇ ਹੋ, ਕੀ ਮੈਸੇਜ ਦੇਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ? ਕਿਆ ਸਰਕਾਰ, ਜੋ ਲੋਕ ਕਹਿੰਦੇ ਨੇ ਕਿ ਇੱਥੇ ਗੰਦ ਪੈ ਰਿਹਾ, ਕਿਆ ਛੇਤੀ ਤੋਂ ਛੇਤੀ ਦਾ ਹੱਲ ਕੀਤਾ ਜਾਵੇਗਾ, ਬਿਲਕੁਲ ਸਾਫ਼ ਹੋ ਜਾਏਗਾ?
ਬਿਲਕੁਲ, ਅਸੀਂ ਆਮ ਆਦਮੀ ਪਾਰਟੀ ਦੇ ਸਿਪਾਹੀ ਆ ਤੇ ਸਾਡੀ ਜਿਹੜੀ ਸਰਕਾਰ ਹੈਗੀ ਆ, ਮਤਲਬ ਹਰ ਪੱਖੋਂ ਜਿਹੜੀ ਬਲੌਂਗੀ ਕਲੋਨੀ ਦਾ, ਬਲੌਂਗੀ ਦਾ ਮਤਲਬ ਹਰ ਇੱਕ ਪੱਖੋਂ ਜਿਹੜਾ ਸੁਧਾਰ ਕਰ ਰਹੇ ਨੇ ਸਾਡੇ, ਤੇ ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਤੇ ਛੇਤੀ ਹੀ ਸਾਰਾ ਬਿਲਕੁਲ ਸਾਫ਼ ਵੀ ਹੋ ਜਾਏਗਾ?
ਬਿਲਕੁਲ ਸਰ, ਬਿਲਕੁਲ, ਜੋ ਵੀ ਹੈਗੀ ਸਮੱਸਿਆ ਇਹ ਜਲਦੀ ਤੋਂ ਜਲਦੀ ਸਾਡੀ ਇਹ ਵੀ ਜਿਹੜੀ ਕੋਈ ਕੂੜੇ ਕਰਕਟ ਦੇ ਉਹ ਵੀ ਹੱਲ ਹੋ ਜਾਊਗਾ ਮਾੜਾ ਮੋਟਾ।